ਕਿਸਾਨ ਯੂਨੀਅਨ ਉਗਰਾਹਾਂ ਦੇ ਸਾਰੀ ਸਮੁੱਚੀ ਟੀਮ ਦਿੱਲੀ ਚੰਡੀਗੜ੍ਹ ਮੋਰਚੇ ਦੀ ਤਿਆਰੀ ਕਰਦੇ ਹੋਏ ਨੌਜਵਾਨ ਸਾਥੀ, ਸਮੂਹ ਆਗੂ ਤੇ
ਬੱਚਾ ਤੇ ਮੰਡੀ ਕਰਕੇ ਸਮੇਂ ਤੇ ਕਿਹਨਾਂ ਲੱਗਣ।
ਉਹ ਟਰਾਲੀ ਵਾਲੀ ਆ ਇਹ।
ਬਸ
ਸਾਰਾ ਭਾਂਡਾ ਟੀਂਡਾ, ਰਾਸ਼ਨ ਪਾਣੀ ਪੈਕ ਕਰ ਰਹੇ ਨੇ। ਆਹ ਦੇਖੋ, ਪਰਾਂਤਾਂ, ਚੱਕਲੇ, ਵੇਲਣੇ, ਬਾਲਟੀਆਂ, ਸਾਰਾ ਭਾਂਡਾ ਟੀਂਡਾ।
ਉਧਰਲਾ ਚੱਕ ਲਿਆ।
ਚੰਡੀਗੜ੍ਹ ਮੋਰਚੇ ਦੀ ਤਿਆਰੀ ਕਰਦੇ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਰੇ ਆਗੂ, ਵਰਕਰ। ਲਗਾਤਾਰ ਪੱਕਾ ਮੋਰਚਾ ਲੱਗਣ ਜਾ ਰਿਹਾ ਦਿਨ ਰਾਤ ਦਾ।
ਇਹੀ ਤਾਂ ਵੀਡੀਓ ਵਧੀਆ ਨੇ, ਪਹਿਲਾਂ ਸੌਖਾ ਨਹੀਂ।
ਕੋਈ ਦੂਗਾ ਲੈਣਾ ਚਾਚੇ ਉਹਨੂੰ?
ਲੈ ਤਾਂ ਲਿਆ ਥੋੜਾ ਜਿਹਾ ਉਹ।
ਲੈ ਲੈ।
ਇੰਨਾ ਚਾਹ ਨਹੀਂ।